ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਯਾਦਵਿੰਦਰ ਸਿੰਘ, ਖੇਤੀਬਾੜੀ ਵਿਭਾਗ ਖਡੂਰ ਸਾਹਿਬ ਤੋਂ। ਮੈਂ ਜੀ ਬਲਾਕ ਖਡੂਰ ਸਾਹਿਬ ਦੇ ਵਿੱਚ ਕਲਸਟਰ ਅਫਸਰ ਵਜੋਂ ਡਿਊਟੀ ਨਿਭਾ ਰਿਹਾ ਵਾਂ। ਮੇਰੇ ਨਾਲ ਮੇਰੀ ਟੀਮ ਦੇ ਵਿੱਚ ਦੀਪਕ ਕੁਮਾਰ ਤੇ ਕਿਰਨਦੀਪ ਜੀ ਆ। ਔਰ ਅੱਜ ਅਸੀਂ ਪਿੰਡ ਮੁਗਲਾਣੀ ਵਿਖੇ ਆਏ ਆ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਨਾ ਲਾਉਣ ਸੰਬੰਧੀ ਜਾਗਰੂਕ ਕਰਨ ਲਈ। ਸੋ ਕਈ ਵਾਰੀ ਅਸੀਂ ਨਾ ਇਹ ਜਿਹੜਾ ਜਦੋਂ ਵੀ ਤੁਹਾਡੇ ਪਿੰਡਾਂ ਦੇ ਵਿੱਚ ਅਸੀਂ ਕੈਂਪ ਲਾਉਣ ਆਉਂਦੇ ਆ, ਚਾਹੇ ਅਸੀਂ ਤੁਹਾਨੂੰ ਜਾਗਰੂਕ ਕਰਨ ਆਉਂਦੇ ਆ, ਤੁਹਾਡੇ ਮਨਾਂ ਦੇ ਵਿੱਚ ਇਹ ਚੀਜ਼ ਆ ਜਾਂਦੀ ਆ ਕਿ ਸਾਨੂੰ ਕਿਸੇ ਚੀਜ਼ ਤੋਂ ਰੋਕਣ ਆਏ ਆ। ਪਰ ਮੈਂ ਇਸ ਚੀਜ਼ ਨੂੰ ਬੜਾ ਵਧੀਆ ਨਾਂ ਦਿੱਤਾ ਆ ਕਿ ਅਸੀਂ ਤੁਹਾਡੇ ਕੋਲ ਆਏ ਆ ਤੁਹਾਡੀ ਮਿੱਟੀ ਦੀ ਉਪਜਾਊ ਸ਼ਕਤੀ ਵਧਾਉਣ ਵਾਸਤੇ, ਤੁਹਾਨੂੰ ਜਾਗਰੂਕ ਕਰਨ ਲਈ। ਕਿਉਂਕਿ ਜਦੋਂ ਤੁਸੀਂ ਪਰਾਲੀ ਨੂੰ ਕੰਬਾਈਨ ਦੇ ਨਾਲ ਝੋਨਾ ਕੱਟਣ ਤੋਂ ਬਾਅਦ ਮਲਚ ਕਰ ਲਿਆ, ਮਲਚ ਕਰਨ ਤੋਂ ਬਾਅਦ ਅਸੀਂ ਪਲਟਾ ਲਿਆ, ਤੇ ਉਹ ਜਿਹੜੀ ਪਰਾਲੀ ਆ ਉਹ ਸਾਡੇ ਖੇਤਾਂ ਦੇ ਵਿੱਚ, ਸਾਡੀ ਜ਼ਮੀਨ ਦੇ ਵਿੱਚ ਚਲੇਗੀ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਫਸਲ ਨੂੰ ਬੀਜੋਗੇ ਤੇ ਅਗਲੀ ਫਸਲ ਦੀ ਜਿਹੜੀ ਕੁਆਲਿਟੀ ਆ, ਉਹ ਕੁਆਲਿਟੀ ਵੀ ਬੜੀ ਵਧੀਆ ਹੋਊਗੀ, ਉਹਦਾ ਝਾੜ ਵੀ ਜਿਹੜਾ ਆ 10% ਵੱਧਦਾ ਆ। ਸੋ ਆਪਾਂ ਨੇ ਇਹ ਕੋਸ਼ਿਸ਼ ਕਰਨੀ ਆ ਕਿ ਜੇ ਅਸੀਂ ਸਬਜ਼ੀ ਲਾਉਂਦੇ ਆ, ਚਾਹੇ ਅਸੀਂ ਆਲੂ, ਚਾਹੇ ਮਟਰ, ਤੇ ਅਸੀਂ ਕੋਸ਼ਿਸ਼ ਕਰੀਏ ਕਿ ਜਿਹੜਾ ਆ ਪਰਾਲੀ ਨੂੰ ਕੁਤਰ ਕੇ ਖੇਤਾਂ ਦੇ ਵਿੱਚ ਹੀ ਵਾਹਿਆ ਜਾਵੇ। ਬੇਲਰ ਦੀ ਗੱਲ ਜਿਹੜੀ ਆ, ਬੇਲਰ ਨੂੰ ਮੈਂ ਪਹਿਲ ਇਸ ਕਰਕੇ ਨਹੀਂ ਦੇ ਰਿਹਾ ਕਿਉਂਕਿ ਅਸੀਂ ਜਦੋਂ ਵੀ ਆਪਣੇ ਖੇਤਾਂ ਦੇ ਵਿੱਚੋਂ ਬੇਲਰ ਦੇ ਨਾਲ ਗੰਢਾਂ ਬਣਾ ਕੇ ਉਹ ਪਰਾਲੀ ਜਿਹੜੀ ਚੁਕਵਾ ਦਿੰਦੇ ਆ, ਸਾਡੇ ਖੇਤਾਂ ਦੇ ਵਿੱਚੋਂ ਜੈਵਿਕ ਮਾਦਾ, ਨਾਈਟ੍ਰੋਜਨ, ਫਾਸਫੋਰਸ, ਸਲਫਰ ਤੇ ਪੋਟਾਸ਼, ਇਹ ਤੱਤ ਜਿਹੜੇ ਆ ਸਾਡੇ ਖੇਤਾਂ ਦੇ ਵਿੱਚੋਂ ਚਲੇ ਜਾਂਦੇ ਆ। ਮੁੜ ਕੇ ਅਸੀਂ ਕੀ ਕਰਦੇ ਆ? ਅਸੀਂ ਉਹਨਾਂ ਦੀ ਪੂਰਤੀ ਵਾਸਤੇ ਜਿਹੜਾ ਆ ਕੈਮੀਕਲ ਖਾਦਾਂ ਦੀ ਵਰਤੋਂ ਕਰਦੇ ਆ, ਚਾਹੇ ਉਹ DAP ਹੋਵੇ, ਚਾਹੇ ਉਹ ਯੂਰੀਆ ਹੋਵੇ, ਸਲਫਰ ਹੋਵੇ ਜਾਂ ਜਿਪਸਮ। ਸੋ ਆਪਾਂ ਨੇ ਇਹ ਚੀਜ਼ ਨੂੰ ਸੌਖਾ ਕਰਨ ਵਾਸਤੇ, ਅਜੇ ਜਿਹੜੀ ਕਟਾਈ ਆ ਆਪਣੇ ਬਲਾਕ ਦੀ ਇੰਨੀ ਜ਼ਿਆਦਾ ਨਹੀਂ ਹੋਈ, ਤੁਹਾਨੂੰ ਅਸੀਂ ਤੁਹਾਡੇ ਪਿੰਡ ਇਸੇ ਕਰਕੇ ਹੀ ਆਏ ਆ ਤੁਹਾਨੂੰ ਜਾਗਰੂਕ ਕਰਨ ਲਈ ਕਿ ਅਸੀਂ ਇਸ ਵਾਰੀ ਜਿਹੜਾ ਆ ਪਰਾਲੀ ਨੂੰ ਅੱਗ ਨਹੀਂ ਲਾਉਣੀ, ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਵਾਹੁਣਾ ਆ। ਤੇ ਜੇ ਤੁਸੀਂ ਖੇਤਾਂ ਦੇ ਵਿੱਚ ਨਹੀਂ ਵਾਹ ਸਕਦੇ, ਤੁਸੀਂ ਇਹ ਸੋਚਦੇ ਹੋ ਕਿ ਖੇਤ ਨੂੰ ਬਣਾਉਣ ਦੇ ਉੱਤੇ ਜਿਹੜੇ ਆ ਜ਼ਿਆਦੇ ਪੈਸੇ ਲੱਗਦੇ ਆ, 4 ਤੋਂ ਲੈ ਕੇ 5000 ਰੁਪਇਆ ਲੱਗਦਾ ਆ, ਤੇ ਤੁਸੀਂ ਬੇਲਰ ਦੇ ਨਾਲ ਗੰਢਾਂ ਜਿਹੜੀਆਂ ਉਹ ਬਣਾ ਸਕਦੇ ਹੋ। ਬੇਲਰ ਵਾਲਿਆਂ ਦੀਆਂ ਲਿਸਟਾਂ ਜਿਹੜੀਆਂ ਵਾ, ਤੁਹਾਡੇ ਜਿਹੜੇ ਵੀ ਕੋਈ ਸਾਂਝੀਆਂ ਜਗ੍ਹਾ ਵਾ, ਚਾਹੇ ਉਹ ਗੁਰਦੁਆਰਾ ਸਾਹਿਬ ਆ ਜਾਂ ਸੁਸਾਇਟੀ ਆ ਜਾਂ ਕੋਈ ਧਰਮਸ਼ਾਲਾ ਵਾ, ਉੱਥੇ ਲਗਾ ਦਿੱਤੀਆਂ ਜਾਣਗੀਆਂ। ਤੁਸੀਂ ਉਹ ਬੇਲਰ ਵਾਲਿਆਂ ਨਾਲ ਸੰਪਰਕ ਕਰਕੇ ਜਿਹੜਾ ਆ ਉਹ ਪਰਾਲੀ ਦੀਆਂ ਗੰਢਾਂ ਬਣਾ ਸਕਦੇ ਹੋ। ਸੋ ਆਪਾਂ ਨੇ ਇਸ ਵਾਰੀ ਖੇਤੀਬਾੜੀ ਵਿਭਾਗ ਦਾ, ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਦਾ ਪੂਰਾ ਸਾਥ ਦੇਣਾ ਆ। ਔਰ ਮੈਂ ਤੁਹਾਨੂੰ ਇਹਦੇ ਨਾਲ ਹੋਰ ਵੀ ਅਗਾਹ ਕਰ ਦਵਾਂ, ਇੱਥੇ ਤੁਹਾਨੂੰ ਕੋਈ ਡਰਾਉਣ ਦਾ ਮਸਲਾ ਨਹੀਂ ਹੈਗਾ, ਪਰ ਤੁਹਾਨੂੰ ਉਹ ਚੀਜ਼ ਦਾ ਪਤਾ ਹੋਣਾ ਚਾਹੀਦਾ ਵਾ ਕਿ ਇਹਦੇ ਨੁਕਸਾਨ ਕੀ ਆ।
ਜੇ ਅਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਸਾਨੂੰ ਇਹ ਚੀਜ਼ ਦਾ ਪਤਾ ਆ ਕਿ ਜੇ ਅਸੀਂ ਅੱਗ ਲਾਈ, ਮੇਰਾ ਖੇਤ ਇਹ ਆ, ਅੱਗ ਮੈਂ ਦਿਨੇ ਦੁਪਹਿਰੇ ਲਾਤੀ ਤੇ ਜਿਹੜੇ ਸੜਕ ਦੇ ਉੱਤੋਂ ਰਾਹਗੀਰ ਜਾਂਦੇ ਆ, ਉਹ ਐਕਸੀਡੈਂਟ ਹੋ ਸਕਦਾ ਆ। ਆਪਾਂ ਪਿੱਛੇ ਜਿਹੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਦੇਖੀ ਸੀ ਕਿ ਇੱਕ ਬੱਚਿਆਂ ਨਾਲ ਭਰੀ ਬੱਸ ਜਿਹੜੀ ਆ, ਉਹ ਅੱਗ ਦੇ ਵਿੱਚ ਜਾ ਪਈ। ਮੁੜ ਕੇ ਆਪਾਂ ਕਿਸਾਨ ਨੂੰ ਵੀ ਗਲਤ ਕਿਹਾ ਤੇ ਆਪਾਂ ਉਹ ਡਰਾਈਵਰ ਨੂੰ ਵੀ ਗਲਤ ਕਿਹਾ। ਫਿਰ ਮਿੱਤਰ ਕੀੜੇ ਜਿਹੜੇ ਆ, ਉਹ ਸਾਡੇ ਮਰ ਜਾਂਦੇ ਆ। ਹੋਰ ਵੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆ, ਉਹ ਘਟਦੀ ਆ। ਕਈ ਵਾਰੀ ਨਦੀਨ ਜਿਹੜੇ ਆ, ਨਦੀਨ ਜ਼ਿਆਦਾ ਉੱਗ ਪੈਂਦੇ ਆ ਔਰ ਨਦੀਨ ਨਾਸ਼ਕ ਕੰਮ ਨਹੀਂ ਕਰਦੇ। ਸੋ ਇਹਨਾਂ ਗੱਲਾਂ ਤੋਂ ਆਪਾਂ ਬਚਣ ਦਾ ਕਰਕੇ ਜਿਹੜਾ ਆ, ਪਰਾਲੀ ਨੂੰ ਖੇਤਾਂ ਦੇ ਵਿੱਚ ਵਾਹੁਣਾ ਆ ਜਾਂ ਤੁਸੀਂ ਜਿਹੜਾ ਆ ਬੇਲਰ ਦੇ ਨਾਲ ਗੰਢਾ ਬਣਾ ਲਓ। ਦੂਸਰਾ ਇਹਦਾ ਸਭ ਤੋਂ ਵੱਡਾ ਨੁਕਸਾਨ ਕੀ ਆ ਜੀ? ਨੈਸ਼ਨਲ ਗ੍ਰੀਨ ਟ੍ਰਿਬਿਊਨਲ ਜਿਹੜਾ ਆ, ਜਿਹੜਾ ਕਿ ਵੱਖ-ਵੱਖ ਤਰ੍ਹਾਂ ਦੇ ਪੋਲੂਸ਼ਨਾਂ ਨੂੰ ਕੰਟਰੋਲ ਕਰਦਾ ਆ, ਉਹਨਾਂ ਨੇ ਜਿਹੜੇ ਇਸ ਵਾਰੀ ਜੁਰਮਾਨਿਆਂ ਦੀ ਰਕਮ ਆ, ਉਹ ਦੁੱਗਣੀ ਕਰ ਦਿੱਤੀ ਆ ਕਿ ਜੇ ਤੁਹਾਡੀ ਜ਼ਮੀਨ ਦੀ ਮਾਲਕੀ 2 ਕਿੱਲੇ ਆ, ਤੁਸੀਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਵੀ ਅੱਗ ਲਾਉਂਦੇ ਹੋ ਤੇ ਤੁਹਾਨੂੰ 5000 ਰੁਪਈਆ ਦੇਣਾ ਪਊਗਾ। ਜੇ ਤੁਸੀਂ 2 ਤੋਂ ਲੈ ਕੇ 5 ਕਿੱਲਿਆਂ ਦੇ ਮਾਲਕ ਹੋ, ਤੁਹਾਨੂੰ 10,000 ਰੁਪਈਆ ਜੁਰਮਾਨਾ ਦੇਣਾ ਪਊਗਾ ਤੇ ਜੇ ਤੁਸੀਂ 5 ਕਿੱਲਿਆਂ ਤੋਂ ਜ਼ਿਆਦਾ ਦੇ ਮਾਲਕ ਹੋ ਤੇ ਤੁਹਾਨੂੰ 30,000 ਰੁਪਈਆ ਜੁਰਮਾਨਾ ਜਿਹੜਾ ਆ, ਉਹ ਦੇਣਾ ਪਊਗਾ। ਦੂਜੇ ਆਪਾਂ ਫੋਨ ਜਿਹੜੇ ਆ ਸਾਰੇ ਚਲਾ ਲੈਂਦੇ ਆ, ਸੋਸ਼ਲ ਮੀਡੀਆ ਅਸੀਂ ਸਾਰੇ ਵਰਤਦੇ ਆ ਔਰ ਮਾਨਯੋਗ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਜੇ ਕੋਈ ਪਰਾਲੀ ਨੂੰ ਅੱਗ ਲਾਉਂਦਾ ਆ ਚਾਹੇ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦਾ ਆ ਤੇ ਉਹਨੂੰ ਜਿਹੜਾ ਆ ਉਹਦੇ ਉੱਤੇ ਪਰਚਾ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾਵੇ। ਸੋ ਅਸੀਂ ਇਹਨਾਂ ਚੀਜ਼ਾਂ ਸਾਰੀਆਂ ਤੋਂ ਬਚਣਾ ਆ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣ ਲਈ ਖੇਤੀਬਾੜੀ ਵਿਭਾਗ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਨੰਬਰ ਜਿਹੜਾ ਆ ਉਹ ਦੇ ਦਿੱਤੇ ਜਾਣਗੇ ਬੇਲਰਾਂ ਵਾਲਿਆਂ ਦੇ ਤੇ ਤੁਸੀਂ ਆਪਣੇ ਖੇਤ ਦੇ ਵਿੱਚੋਂ ਜਿਹੜਾ ਆ ਉਹ ਪਰਾਲੀ ਦੀਆਂ ਗੰਢਾਂ ਬਣਾ ਸਕਦੇ ਹੋ। ਸੋ ਇੱਕ ਵਾਰੀ ਫਿਰ ਮੈਂ ਤੁਹਾਨੂੰ ਅਪੀਲ ਕਰਦਾ ਵਾਂ ਕਿ ਅਸੀਂ ਇਸ ਵਾਰ ਜਿਹੜਾ ਆ ਪਰਾਲੀ ਨੂੰ ਅੱਗ ਨਹੀਂ ਲਾਉਣੀ। ਹੋਰ ਕਿਸੇ ਵੀ ਤਰੀਕੇ ਦੀ ਤੁਹਾਨੂੰ ਮਸ਼ੀਨਰੀ ਚਾਹੀਦੀ ਆ, ਤੁਹਾਨੂੰ ਬੇਲਰ ਚਾਹੀਦਾ ਆ, ਤੁਹਾਨੂੰ ਮਲਚਰ ਚਾਹੀਦਾ ਆ, ਪਲੋ ਚਾਹੀਦਾ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਨੂੰ ਉਹਨਾਂ ਕਿਸਾਨਾਂ ਦੀਆਂ ਲਿਸਟਾਂ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਨੇ, ਚਾਹੇ ਤੁਹਾਡੇ ਲਾਗੇ ਬੰਨੇ ਪਿੰਡਾਂ ਦੇ ਨੇ, ਉਹਨਾਂ ਦੀਆਂ ਲਿਸਟਾਂ ਜਿਹੜੀਆਂ ਉਹ ਤੁਹਾਨੂੰ ਮੁਹੱਈਆ ਕਰ ਦੇਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।